ਦੂਖ ਨਿਵਾਰਨ ਪਾਤਸ਼ਾਹ, ਗਿਆਨ ਦੇ ਸਾਗਰ, ਜੁਗੋ ਜੁਗ ਅਟਲ ਸਤਿਗੁਰੂ ਜਗਤ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰੂ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਚੌਥੇ ਪਾਤਸ਼ਾਹ ਸੋਢੀ ਸੁਲਤਾਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਇਹ ਮਹਾਬੋਲ ਹਨ। ਤੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਇਹ ਬਚਨ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਸਤਿਗੁਰੂ ਜੀ ਇਸ ਸ਼ਬਦ ਰਾਹੀਂ ਪਰਿਪੂਰਨ ਪਰਮਾਤਮਾ ਦੀ ਮਹਿਮਾ ਬਿਆਨ ਕਰਕੇ ਸਾਨੂੰ ਦਰਸਾ ਰਹੇ ਨੇ, ਮਾਰਗ ਦਰਸ਼ਨ ਕਰ ਰਹੇ ਨੇ ਕਿ ਭਾਈ ਤੁਸੀਂ ਵੀ ਉਸ ਦੀ ਮਹਿਮਾ ਕਰੋ, ਉਸ ਨੂੰ ਵਾਹੋ ਵਾਹੋ ਕਰੋ ਜਿਸ ਨੇ ਸਾਨੂੰ ਬਣਾਇਆ ਹੈ। ਬਣਾਇਆ ਹੀ ਨਹੀਂ, ਬਣਾ ਕੇ ਜੀਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਣ। ਪਹਿਨਣ ਖਾਣ ਲਈ ਵੀ ਸਾਰੀ ਉਮਰ ਦਾ ਦਿੱਤਾ ਹੈ। ਜਿਤਨਾ ਦੇਰ ਸਰੀਰ ਰਹੇਗਾ ਉਨੀ ਦੇਰ ਦਾ ਸਭ ਕੁਝ ਦਿੱਤਾ ਹੋਇਆ ਹੈ। ਉਸ ਐਸੇ ਮਾਲਕ ਨੂੰ ਯਾਦ ਕਰੋ, ਉਹਦੇ ਗੁਣ ਗਾਓ। ਕਿਵੇਂ ਗਾ ਸਕਦੇ ਹੋ? ਗੁਰੂ ਦੇ ਉਪਦੇਸ਼ ਦੁਆਰਾ, ਗੁਰੂ ਰਾਹੀਂ। ਵੈਸੇ ਨਹੀਂ ਸਾਨੂੰ ਪਤਾ ਲੱਗਦਾ ਗੁਣਾਂ ਦਾ, ਗੁਰੂ ਦੇ ਰਾਹੀਂ ਪਤਾ ਲੱਗਦਾ ਹੈ। ਗੁਰੂ ਦੱਸਦਾ ਹੈ ਕਿ ਮਹਿਮਾ ਕੀ ਹੈ ਪਰਮਾਤਮਾ ਦੀ, ਵਡਿਆਈ ਕੀ ਹੈ। ਸੋ ਮੇਰੇ ਪਾਤਸ਼ਾਹ ਜੋ ਉਪਦੇਸ਼ ਸ਼ਬਦ ਵਿੱਚ ਕਰ ਰਹੇ ਨੇ, ਆਓ ਸਰਵਣ ਕਰਨ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀਓ। ਮੇਰੇ ਮਨ ਜਪੁ ਜਪਿ ਜਗੰਨਾਥੇ, ਗੁਰ ਉਪਦੇਸ ਹਰਿ ਨਾਮ ਧਿਆਇਓ, ਸਭ ਕਿਲਬਿਖ ਦੁਖ ਲਾਥੇ। ਰਹਾਉ। ਸਤਿਗੁਰ ਜੀ ਸੰਬੋਧਨ ਕਰਕੇ ਮਨ ਨੂੰ ਸਾਨੂੰ ਸਿਖਾ ਰਹੇ ਨੇ, ਮੇਰੇ ਮਨ। ਗੁਰੂ ਰਾਮਦਾਸ ਜੀ ਆਪਣੇ ਮਨ ਨੂੰ ਸੰਬੋਧਨ ਹੋ ਕੇ ਸਾਨੂੰ ਸਮਝਾ ਰਹੇ ਨੇ ਵੀ ਆਪਾਂ ਵੀ ਆਪਣੇ ਮਨ ਨੂੰ ਇਉਂ ਸਿੱਖਿਆ ਦਈਏ, ਮੇਰੇ ਮਨ ਜਪੁ ਜਪਿ ਜਗੰਨਾਥੇ। ਹੇ ਮੇਰੇ ਮਨ, ਉਸ ਜੱਗ ਦੇ ਮਾਲਕ ਨੂੰ, ਨਾਥ ਕਹਿੰਦੇ ਨੇ ਮਾਲਕ ਨੂੰ, ਉਹ ਨਾਥ ਹੈ, ਖਸਮ ਹੈ, ਸਾਡਾ ਮਾਲਕ ਹੈ। ਜੋ ਮਰਜ਼ੀ ਕਰੇ, ਜਿਵੇਂ ਮਰਜ਼ੀ ਕਰੇ, ਉਹਨੂੰ ਕਹਿੰਦੇ ਨੇ ਨਾਥ ਜਾਂ ਖਸਮ ਜਾਂ ਮਾਲਕ। ਜਿਵੇਂ ਬਹੁਤ ਸਾਰੀਆਂ ਬੀਬੀਆਂ ਕਹਿ ਦਿੰਦੀਆਂ ਨੇ ਆਪਣੇ ਪਤੀ ਨੂੰ, ਇਹ ਮੇਰਾ ਮਾਲਿਕ ਹੈ, ਮੇਰੇ ਸਰੀਰ ਦਾ ਮਾਲਿਕ ਹੈ। ਜਗਨਨਾਥ, ਜੱਗ ਦਾ ਮਾਲਕ, ਸਾਰੀ ਸ੍ਰਿਸ਼ਟੀ ਦਾ ਮਾਲਕ ਹੈ ਉਹ, ਪੂਰੇ ਜੱਗ ਦਾ ਮਾਲਕ ਹੈ, ਜੱਗ ਦਾ ਨਾਥ ਹੈ। ਤੇ ਉਸ ਨਾਥ ਵਰਗਾ ਕੋਈ ਨਾਥ ਵੀ ਨਹੀਂ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਤੋ ਸੋ ਨਾ ਨਾਥ ਅਨਾਥ ਨਾ ਮੋਸਰ, ਤੋ ਸੋ ਨਾ ਦਾਨੀ ਨਾ ਮੋ ਸੋ ਭਿਖਾਰੀ। ਤੇਰੇ ਵਰਗਾ ਕੋਈ ਮਾਲਕ ਨਹੀਂ ਹੈ ਤੇ ਮੇਰੇ ਵਰਗਾ ਕੋਈ ਮੰਗਤਾ ਵੀ ਨਹੀਂ ਹੈ। ਬਹੁਤ ਵੱਡਾ ਮੰਗਤਾ, ਮੰਗਦਾ ਹੀ ਰਹਿੰਦਾ, ਹਰ ਵਕਤ ਮੰਗਦਾ ਹੈ ਤੇਰੇ ਤੋਂ, ਤੂੰ ਹਰ ਵਕਤ ਦੇਈ ਜਾਂਦਾ। ਐਸਾ ਨਾਥ ਜਗਨਨਾਥ, ਜੱਗ ਦਾ ਨਾਥ, ਉਸ ਜਗਨਨਾਥ ਨੂੰ ਐ ਮੇਰੇ ਮਨ ਜਪ। ਮਨ ਨਹੀਂ ਜਪਦਾ ਸਾਧ ਸੰਗਤ ਜੀ, ਮੁਖ ਬਥੇਰਾ ਜਪਦਾ, ਮੂੰਹ ਨਾਲ ਜਪਦੇ, ਅੱਛੀ ਗੱਲ ਹੈ, ਮੂੰਹ ਨਾਲ ਜਪਣਾ ਹੀ ਪਹਿਲੀ ਕਲਾਸ ਹੀ ਇਹੀ ਹੈ ਗੁਰਮਤਿ ਦੀ, ਮੁਖ ਨਾਲ ਜਪਣਾ। ਸਾਨੂੰ ਤਾਂ ਬਾਣੀ ਹੀ ਜਪ ਦਿੱਤੀ ਹੋਈ ਹੈ ਪਹਿਲਾਂ, ਭਾਈ ਇਹ ਜਪ ਪੜ੍ਹਿਆ ਕਰ ਰੋਜ਼, ਜਪ ਪੜ੍ਹ ਕੇ ਫੇਰ ਕਰਿਆ ਕਰ। ਜਪ ਜਾਪ ਜਪੇ ਬਿਨ ਜੋ ਜੇਵੈ ਪ੍ਰਸਾਦ, ਸੋ ਵਿਸ਼ਟਾ ਕਾ ਜੰਤ ਹੋਏ ਜਨਮ ਗਵਾਵੈ ਬਾਦ ਰਹਿਤ ਨਾਵੇਂ। ਜਪ ਪੜ੍ਹਨ ਤੋਂ ਬਿਨਾ ਮੂੰਹ ਨੂੰ ਕੁਝ ਲਾਉਣਾ ਨਹੀਂ ਹੈ।
ਕਹਿੰਦੇ ਵਰਨਾ ਗੰਦਗੀ ਦਾ ਕੀੜਾ ਬਣੇਗਾ। ਭਾਵ ਇਹ ਜੀਵਨ ਤੇਰਾ ਮਨ ਗੰਦਗੀ ਵਿੱਚ ਜਾਈ ਜਾਏਗਾ, ਦੇਖੇਗਾ ਗੰਦਗੀ, ਸੁਣੇਗਾ ਗੰਦਗੀ, ਬੋਲੇਗਾ ਗੰਦਗੀ। ਵਿਸ਼ਟਾ ਗੰਦਗੀ ਨੂੰ ਕਹਿੰਦੇ, ਉਹਦਾ ਕਿਰਮ। ਇਹ ਇੱਕ ਤਾਂ ਜੌਨ ਹੈ ਵਿਸ਼ਟਾ ਦਾ ਕਿਰਮ, ਮੈਂ ਕਹਿੰਦਾ ਮਨ ਹੀ ਵਿਸ਼ਟਾ ਵਿੱਚ ਜਾਈ ਜਾਏਗਾ, ਦੇਖਿਓ ਫਿਰ ਜੇ। ਸੋ ਸਤਿਗੁਰੂ ਜੀ ਕਹਿੰਦੇ ਨੇ ਮੇਰੇ ਮਨ ਜਪ, ਕਿਸ ਨੂੰ ਜਪਣਾ? ਉਸ ਜਗਤ ਨਾਥ ਨੂੰ, ਉਸ ਪ੍ਰਕਾਸ਼ ਰੂਪ ਪਰਮਾਤਮਾ ਨੂੰ, ਉਸ ਆਦਿ ਜੁਗਾਦੀ ਨੂੰ ਜੋ ਸਦੀਵੀ ਹੈ, ਸੱਚ ਹੈ ਜੋ, ਜਿਹਨੂੰ ਕਿਵੇਂ ਜਪਣਾ ਹੈ? ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੱਚ ਨੂੰ ਜਪਣਾ, ਜਿਹੜਾ ਪਹਿਲਾਂ ਵੀ ਸੱਚ ਸੀ, ਹੁਣ ਵੀ ਸੱਚ ਹੈ, ਅਗਾਹਾਂ ਨੂੰ ਵੀ ਸੱਚ ਹੋਵੇਗਾ। ਬਾਕੀ ਸਭ ਕੂੜ ਹੈ, ਉਸ ਤੋਂ ਬਿਨਾਂ ਖਤਮ ਹੋਣ ਵਾਲਾ, ਹਰ ਚੀਜ਼ ਕੂੜ ਹੈ। ਸਤਿਗੁਰੂ ਜੀ ਕਹਿੰਦੇ ਉਸ ਨੂੰ ਜਪ ਮੇਰੇ ਮਨ। ਦੇਖੋ ਮੇਰੇ ਮਨ, ਮਨ ਜਪੇ। ਬਾਣੀ ਵੀ ਮਨ ਨੇ ਹੀ ਜਪਣ ਨੂੰ ਹੁਕਮ ਹੈ। ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਮਨ ਜਪੇ, ਮੂੰਹ ਜਪਦਾ ਮਨ ਨਹੀਂ, ਮਨ ਤਾਂ ਚੁੱਪ ਰਹਿੰਦਾ। ਮਨ ਵਿਕਾਰਾਂ ਵਿੱਚ ਚੁੱਪ ਰਹਿ ਜਾਏ ਫਿਰ ਵੀ ਬਹੁਤ ਵੱਡੀ ਗੱਲ ਹੈ। ਜੇ ਮਨ ਚੁੱਪ ਹੋ ਜਾਏ ਨਾ, ਫਿਰ ਵੀ ਕੁਝ ਨਾ ਕੁਝ ਬਣ ਜਾਏਗਾ। ਚੁੱਪ ਵੀ ਨਹੀਂ ਹੁੰਦਾ, ਜਪਦਾ ਵੀ ਨਹੀਂ, ਕਿੱਥੇ ਰਹਿੰਦਾ ਹੀ ਨਹੀਂ। ਮਨ ਪਰਦੇਸੀ ਆਵੇ ਆਵੋ ਘਰੇ। ਇਹ ਤਾਂ ਪਰਦੇਸ ਵਿੱਚ ਰਹਿੰਦਾ, ਦੂਜਿਆਂ ਦੇ ਕੋਲ ਰਹਿੰਦਾ। ਤਾਂ ਹੀ ਬਾਬਾ ਜੀ ਨੇ ਬੇਨਤੀ ਕੀਤੀ ਹੈ ਬਾਣੀ ਵਿੱਚ, ਬਾਰ ਪਰਾਇਆ ਬੈਸਣਾ ਸਾਈਂ ਮੁਝੈ ਨ ਦੇ, ਜੇ ਤੂੰ ਏਵੈ ਰਖੀ ਇਹ ਜਿੰਦ ਸਰੀਰੋਂ ਲੈ। ਦੂਜਿਆਂ ਦੇ ਬਾਰ ਵਿੱਚ, ਦੂਜਿਆਂ ਦੇ ਦਰਬਾਰ ਵਿੱਚ, ਦੂਜਿਆਂ ਦੇ ਦਰਵਾਜ਼ਿਆਂ ਤੇ ਰਹਿੰਦਾ ਹੈ। ਕੋਈ ਮਾਂ ਪਿਓ ਦੇ ਘਰ ਵਿੱਚ ਰਹਿੰਦਾ ਹੈ, ਬਾਰ ਪਰਾਇਆ ਬੈਸਣਾ। ਕੋਈ ਪੁੱਤਰਾਂ ਪੋਤਰਿਆਂ ਦੇ ਘਰ ਵਿੱਚ ਰਹਿੰਦਾ ਹੈ, ਕੋਈ ਮਿੱਤਰਾਂ ਦੇ ਰਹਿੰਦਾ ਹੈ। ਜਿੱਥੇ ਸਾਡੀ ਸੁਰਤ, ਬਹੁਤ ਸੌਖਾ ਇਸ ਨੂੰ ਦੇਖਣਾ, ਸਾਡੀ ਸੁਰਤ ਕਿੱਥੇ ਹੈ? ਮਾਂ ਵਿੱਚ ਹੈ ਕਿ ਪਿਓ ਵਿੱਚ ਹੈ, ਕਿੱਥੇ ਹੈ? ਜਪ ਮਨ ਮੇਰੇ। ਮਨ ਜਿਸ ਦਿਨ ਜਪਣ ਲੱਗ ਗਿਆ, ਸਾਧ ਸੰਗਤ ਜੀ ਕੋਈ ਹਿਸਾਬ ਹੀ ਨਹੀਂ ਤੇਰੇ ਕੋਲ ਕਿਤਨਾ ਰੂਹਾਨੀਅਤ ਬਣ ਜਾਏਗਾ।
ਫਿਰ ਤੂੰ ਸਰੀਰਕ ਜੀਵਨ ਨਹੀਂ ਜੀਏਗਾ, ਰੂਹਾਨੀਅਤ ਜੀਵਨ ਜੀਏਗਾ, ਰੂਹਾਨੀਅਤ ਵਿੱਚ ਜੀ ਰਹੇਗਾ ਤੂੰ, ਹਮੇਸ਼ਾ ਅਨੁਭਵ ਰਹੇਗਾ, ਅਨੁਭਵੀ ਪਿਆਰ ਬਣੇਗਾ ਤੇਰੇ ਅੰਦਰ। ਨਹੀਂ, ਭਗਤ ਰਵਿਦਾਸ ਜੀ ਕਹਿੰਦੇ ਹੁੰਦਾ ਹੀ ਨਹੀਂ, ਇਹ ਨਹੀਂ ਹੁੰਦਾ। ਪੜੀਐ ਗੁਣੀਐ ਨਾਮ ਸਭ ਸੁਣੀਐ, ਅਨਭਉ ਭਾਉ ਨ ਦਰਸੈ। ਲੋਹਾ ਹਿਰਨ ਕੰਚਨ ਹੋਏ ਕੈਸੇ, ਜੋ ਪਾਰਸੈ ਨਾ ਪਰਸੈ। ਕਹਿੰਦੇ ਪੜ੍ਹਦੇ ਸਾਰੇ ਨੇ, ਗੁਣ ਦੇ ਵਿਚਾਰ ਦੇ, ਜਿਵੇਂ ਮੈਂ ਵਿਚਾਰ ਰਿਹਾ ਹਾਂ, ਕਥਾ ਕਰ ਰਿਹਾ, ਵਿਚਾਰਨਾ। ਪੜ੍ਹੀਐ ਗੁਣੀਐ ਨਾਮ ਸਭ ਸੁਣੀਐ, ਸਾਰੇ ਨਾਮ ਸੁਣਦੇ ਨੇ, ਪਰ ਅਨੁਭਵ ਭਾਉ ਨਾ ਦਰਸੈ। ਅਨੁਭਵ ਤਾਂ ਹੁੰਦਾ ਹੀ ਨਹੀਂ, ਹੋਰ ਚੀਜ਼ਾਂ ਦਾ ਹੋ ਜਾਂਦਾ, ਪਰਮੇਸ਼ਰ ਦਾ ਨਾਮ ਦਾ ਨਹੀਂ ਹੁੰਦਾ। ਉਹ ਹੈ ਹੀ ਅਨੁਭਵ ਪ੍ਰਕਾਸ਼ ਹੈ। ਰੋਜ਼ ਤੁਸੀਂ ਪੜ੍ਹਦੇ ਹੋ ਸਾਡਾ ਨਿਤਨੇਮ। ਸਤਿਗੁਰੂ ਜੀ ਕਹਿੰਦੇ ਨੇ ਭਾਈ ਐ ਮੇਰੇ ਮਨ ਜਪ ਉਸ ਨੂੰ, ਮਨ ਜਪੇ। ਇਹ ਰਸਨਾ ਤੋਂ ਸ਼ੁਰੂ ਹੋਵੇਗਾ, ਪਹਿਲਾਂ ਰਸਨਾ ਜਪੇਗੀ, ਫਿਰ ਹੌਲੀ ਹੌਲੀ ਕੰਠ ਜਪਣ ਲੱਗ ਜਾਏਗਾ। ਜਿੱਥੋਂ ਇਹ ਬੋਲ ਆਇਆ ਹੈ ਉੱਥੇ ਹੀ ਚਲਾ ਜਾਏਗਾ। ਧੁਨੀ ਚੋਂ ਆਇਆ ਹੈ, ਧੁਨੀ ਵਿੱਚ ਹੀ ਚਲਾ ਜਾਏਗਾ। ਪਰਾ ਭਗਤੀ ਕਹਿੰਦੇ ਨੇ ਇਹਨੂੰ, ਪਰਾ ਭਗਤੀ, ਨੌਧਾ ਭਗਤੀ ਹੈ। ਨੌ ਭਗਤ ਨਵੈ ਪ੍ਰਕਾਰਾ, ਸਤਿਗੁਰੂ ਜੀ ਨੇ ਬਾਣੀ ਵਿੱਚ ਲਿਖਿਆ। ਉਹਦੇ ਚ ਪਰਾ ਭਗਤੀ, ਜਿੱਥੋਂ ਇਹ ਬੋਲ ਪੈਦਾ ਹੁੰਦਾ ਹੈ ਉਹਨੂੰ ਪਰਾ ਕਹਿੰਦੇ ਨੇ। ਪਹਿਲਾ ਧੁਨੀ ਵਿੱਚੋਂ ਉੱਥੇ ਹੀ ਸਮਾ ਜਾਂਦਾ। ਉਹ ਅਵਸਥਾ ਇਹਦੀ ਮਨ ਜਪਣ ਦੇ ਨਾਲ ਹੁੰਦੀ ਹੈ। ਜਿਹੜਾ ਬੋਲ ਇਹ ਪ੍ਰਗਟ ਹੋ ਰਿਹਾ ਵਾਹਿਗੁਰੂ ਮੈਂ ਕਿਹਾ, ਉਹ ਫਿਰ ਉਲਟਾ ਉੱਥੇ ਹੀ ਸੁਣ ਕੇ ਉਹਨੂੰ ਅੰਦਰ ਲਿਜਾਣਾ। ਉਲਟੀ ਗੰਗਾ ਜਮਨ ਮਿਲਾਵੋ, ਬਿਨ ਜਲ ਸੰਗਮ ਮਨ ਮਹਿ ਨਾਵੋ। ਜਪ ਮਨ ਮੇਰੇ, ਮਨ ਮਹਿ ਨਾਵੋ, ਅੰਦਰ ਨਹਾਣਾ। ਮਨ ਦੇ ਵਿੱਚ ਸਰੋਵਰ ਹੈ। ਸਰੀਰ ਸਰੋਵਰ ਭੀਤਰੇ ਆਛੇ ਕਮਲ ਅਨੂਪ, ਸਤਿਗੁਰੂ ਜੀ ਨੇ ਬਾਣੀ ਵਿੱਚ ਕਿਹਾ। ਇਸ ਸਰੀਰ ਦੇ ਅੰਦਰ ਕੋਈ ਛੋਟਾ ਮੋਟਾ ਕਰਮ ਨਹੀਂ ਹੈ, ਛੋਟਾ ਮੋਟਾ ਅਵਸਥਾ ਨਹੀਂ ਹੈ ਸਰੀਰ ਦੀ। ਕਾਇਆ ਅੰਦਰ ਹਟ ਪਟਣ ਬਜ਼ਾਰਾ, ਗੁਰਮੁਖ ਲੈਂਦੇ ਸੌਦਾ ਜੀਓ। ਬਹੁਤ ਪਿਆ ਇਹਦੇ ਘਰ, ਵਿਕਾਰ ਵੀ ਬਹੁਤ ਪਏ ਨੇ। ਕਾਮ ਕ੍ਰੋਧ ਨਗਰ ਬਹੁ ਭਰਿਆ, ਬਥੇਰਾ ਪਿਆ ਹੈ। ਇਹਦੇ ਅੰਦਰ ਗੰਦਮੰਦ ਵੀ ਬਥੇਰਾ ਹੈ, ਇਹਦੇ ਅੰਦਰ ਅਨੁਭਵੀ ਅਵਸਥਾ ਵੀ ਬਹੁਤ ਹੈ। ਜਪ ਮਨ ਜਪ ਮੇਰੇ ਮਨ ਜਪ ਜਗਨਨਾਥੇ। ਕਿਵੇਂ ਜਪਣਾ ਹੈ, ਕਿਉਂ ਨਹੀਂ ਜਪਦੇ ਆਪਾਂ? ਇਹ ਦੇਖੋ ਕਾਰਨ ਅੱਗੇ ਦੱਸ ਰਹੇ ਨੇ। ਗੁਰ ਉਪਦੇਸ਼ ਹਰ ਨਾਮ ਧਿਆਇਓ ਸਭ ਕਿਲਬਿਖ ਦੁਖ ਲਾਥੇ। ਗੁਰੂ ਦੇ ਉਪਦੇਸ਼ ਦੁਆਰਾ, ਗੁਰੂ ਦੇ ਸ਼ਬਦ ਰਾਹੀਂ। ਆਪਣੀ ਮਰਜ਼ੀ ਨਾਲ ਤਾਂ ਅਸੀਂ ਕਰ ਲੈਂਦੇ ਹਾਂ ਮਨਮੁਖ, ਆਪਣੀ ਮਰਜ਼ੀ ਨਾਲ ਕਰ ਰਿਹਾ ਮਨਮੁਖ, ਗੁਰੂ ਅਨੁਸਾਰੀ ਕਰ ਰਿਹਾ ਗੁਰਮੁਖ। ਬਸ ਆਹ ਫਰਕ ਹੈ। ਆਪਣੀ ਮਰਜ਼ੀ ਨਾਲ ਤਾਂ ਸਾਰਾ ਜਗਤ ਕਾ। ਗੁਰ ਉਪਦੇਸ਼ ਹਰ ਨਾਮ ਤੇ, ਜਿਵੇਂ ਗੁਰੂ ਉਪਦੇਸ਼, ਗੁਰੂ ਕਹਿੰਦਾ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਵਿੱਚ ਪਰਮਾਤਮਾ ਦੀ ਵਡਿਆਈ, ਉਹਦੀ ਸਿਫਤ ਸਲਾਹ ਕਰ, ਇਹ ਕੰਮ ਕਰ। ਝਾਲਾਂਗੇ ਉਠ ਨਾਮ ਜਪ ਨਿਸਬਾਸਰ ਆਰਾਧ। ਭਾਈ ਅੰਮ੍ਰਿਤ ਵੇਲੇ ਵਿੱਚ ਉਸ ਨੂੰ ਯਾਦ ਕਰ ਅਤੇ ਦਿਨ ਰਾਤ ਬਾਕੀ ਦਾ ਸਮਾਂ ਵੀ ਉਹਨੂੰ ਅਰਾਧੀ ਜਾ, ਕੰਮਕਾਰ ਕਿਰਤਕਾਰ ਕਰਦੇ ਆ। ਗੁਰ ਉਪਦੇਸ਼ ਹਰ ਨਾਮ ਧਿਆਇਓ। ਗੁਰ ਉਪਦੇਸ਼ ਕਹਿੰਦਾ ਹੈ, ਇਹ ਕੁਟੰਬ ਜੇ ਤੂੰ ਦੇਖਦਾ ਚੱਲੈ ਨਾਹੀ ਤੇਰੇ ਨਾਲੇ, ਸਾਥ ਤੇਰੇ ਚੱਲੈ ਨਾਹੀ ਤਿਸ ਨਾਲ ਕਿਉਂ ਚਿੱਤ ਲਾਈਏ। ਚਿੱਤ ਨਾ ਲਾ, ਚਿੱਤ ਸਿਮਰੋ ਚਰਨਾਰਵਿੰਦ, ਤਾਂ ਹੀ ਲੱਗੇਗਾ ਨਾ ਸਿਮਰਨ ਵਿੱਚ ਚਿੱਤ। ਚਿੱਤ ਸਿਮਰੋ ਚਰਨਾਰਵਿੰਦ ਰਸਨਾ ਜਪੈ ਗੋਪਾਲ। ਸਾਡੀ ਅਰਦਾਸ ਦੀ ਸੰਪੂਰਨਤਾ ਹੁੰਦੀ ਹੈ। ਉਹਦੇ ਵਿੱਚ ਮੰਗਦਾ ਹੈ ਸਿੱਖ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਚਿੱਤ ਹੁਣ ਚਿੱਤ ਤਾਂ ਆਵੇ ਜੇ ਚਿੱਤ ਪਹਿਲਾਂ ਹੀ ਕੁਟੰਬ ਵਿੱਚ ਲੱਗਿਆ, ਕਿੱਥੇ ਆਏਗਾ? ਆਏਗਾ ਨਹੀਂ। ਇਹ ਕੁਟੰਬ ਜੇ ਤੂੰ ਦੇਖਦਾ ਚੱਲੈ ਨਾਹੀ ਤੇਰੇ ਨਾਲੇ। ਜੀ ਜਿਹੜੀ ਚੀਜ਼ ਸਾਡੇ ਨਾਲ ਚੱਲਣੀ ਨਾ, ਉਹਦੇ ਵਿੱਚ ਚਿੱਤ ਲਾ। ਵਿਣ ਨਾਵੈ ਨਾਲ ਨਾ ਚੱਲਈ, ਕੋਈ ਚੀਜ਼ ਵੀ ਨਹੀਂ ਚੱਲਦੀ। ਨਾਮ ਤੋਂ ਬਿਨਾਂ ਕੋਈ ਚੀਜ਼ ਸਾਡੇ ਨਾਲ ਨਹੀਂ ਚੱਲਦੀ। ਚਿੱਤ ਲਾਏ। ਗੁਰੂ ਉਪਦੇਸ਼ ਇਹ ਹੈ। ਇਹ ਤਾਂ ਦੋ ਚਾਰ ਗੱਲਾਂ ਕਹੀਆਂ ਨੇ। ਗੁਰੂ ਉਪਦੇਸ਼, ਸਾਰੀ ਬਾਣੀ ਗੁਰੂ ਦਾ ਉਪਦੇਸ਼ ਹੈ ਸਾਡੇ ਲਈ। ਜਿਨ੍ਹਾਂ ਨੇ ਵੀ ਗੁਰੂ ਦੇ ਉਪਦੇਸ਼ ਦੁਆਰਾ ਨਾਮ ਧਿਆਇਆ ਹੈ, ਤੇ ਹੇ ਮੇਰੇ ਮਨ, ਗੁਰ ਉਪਦੇਸ਼ ਹਰ ਨਾਮ ਧਿਆਇਓ, ਕੀ ਹੁੰਦਾ ਹੈ ਫਿਰ? ਸਭ ਕਿਲਬਿਖ ਦੁੱਖ ਲਾਥੇ। ਜਿਤਨੇ ਮਰਜੀ ਕਿਲਬਿਖ, ਸਰੀਰਕ ਪਾਪ, ਦੁੱਖ ਉਤੋਂ ਬਣਨੇ ਨੇ ਜਿਹੜੇ ਦੁੱਖ ਸਾਰੇ ਲਾਥੇ ਲਹਿ ਜਾਣਗੇ। ਗੁਰ ਉਪਦੇਸ਼ ਬੋਲ ਹਰ ਨਾਮ ਸਫਲ ਸਾ ਘਰੀ, ਗੁਰ ਉਪਦੇਸ਼ ਸਭ ਦੁੱਖ ਪਰ ਹਰੀ। ਗੁਰੂ ਦਾ ਉਪਦੇਸ਼ ਸਾਰੇ ਦੁੱਖਾਂ ਨੂੰ ਪਾਸੇ ਕਰ ਦਿੰਦਾ। ਪਰ ਹਰੀ ਦਾ ਅਰਥ ਹੁੰਦਾ ਦੂਰ ਕਰਨਾ। ਦੁੱਖ ਪਰ ਹਰ ਸੁਖ ਘਰ ਲੈ ਜਾਏ। ਗੁਰ ਉਪਦੇਸ਼, ਗੁਰੂ ਦੇ ਉਪਦੇਸ਼ ਦੁਆਰਾ ਜਦੋਂ ਧਿਆਉਂਦਾ ਹੈ, ਗੁਰੂ ਦਾ ਉਪਦੇਸ਼ ਪਹਿਲਾਂ ਲੈ ਨਾ, ਗੁਰੂ ਦੇ ਉਪਦੇਸ਼ ਨੂੰ ਹਿਰਦੇ ਵਿੱਚ ਰੱਖ। ਇਹ ਸਾਰੀ ਬਾਣੀ ਗੁਰੂ ਦਾ ਉਪਦੇਸ਼ ਹੈ, ਇਹਨੂੰ ਹਿਰਦੇ ਵਿੱਚ ਜਿਤਨੀ ਜ਼ਿਆਦਾ ਤੇਰੇ ਹੋਵੇਗੀ ਉਤਨਾ ਜ਼ਿਆਦਾ ਤੇਰੇ ਪਾਪ ਦੁੱਖ ਦੂਰ ਹੋਈ ਜਾਣਗੇ। ਭੁਗਤਾਨ ਵੀ ਕਰੀ ਜਾਣਾ ਉਹਦੇ ਨਾਲ ਨਾਲ। ਇਹ ਇਸ ਤਰ੍ਹਾਂ ਹੀ ਲਾਉਂਦਾ ਹੈ ਉਹ, ਕਿਉਂਕਿ ਨਿਆਂਕਾਰੀ ਹੈ। ਤਿਸ ਕੈ ਘਰ ਸਦਾ ਸਦਾ ਹੈ ਨਿਆਉ। ਰਸਨਾ ਏਕ ਜਸ ਗਾਏ ਨ ਸਕੈ, ਬਹੁ ਕੀਜੈ ਬਹੁ ਰਸਨਾ ਥੇ। ਹੇ ਮੇਰੇ ਮਾਲਕ, ਹੁਣ ਜਪਣਾ ਹੈ ਰਸਨਾ ਦੁਆਰਾ। ਤੇਰੇ ਗੁਣ ਤਾਂ ਬਹੁਤ ਨੇ, ਕੋਈ ਇੱਕ ਥੋੜਾ ਨਾ। ਰਸਨਾ ਇੱਕ ਦਿੱਤੀ ਹੈ ਤੂੰ। ਰਸਨਾ ਏਕ ਉਸਤਤ ਅਨੇਕ। ਦੱਸੋ ਫਿਰ ਕਿਵੇਂ? ਹੁਣ ਸਤਿਗੁਰੂ ਰਾਮਦਾਸ ਜੀ ਮਹਾਰਾਜ ਕਹਿ ਰਹੇ ਨੇ, ਇੱਕ ਜੀਭ ਮੇਰੀ ਗਾ ਨਹੀਂ ਸਕਦੀ, ਇਸ ਇੱਕ ਤੋਂ ਬਹੁਤ ਬਹੁਤ ਰਸਨਾ ਮੇਰੀ ਬਣਾ ਦੇ। ਬਹੁਤੀਆਂ ਰਸਨਾ ਕਿੰਨਾ ਕੁ? ਕਿਉਂ ਆਪਾਂ ਰੋਜ਼ ਪੜ੍ਹਦੇ ਹਾਂ, ਇੱਕ ਦੂਜੀ ਪਉ ਲੱਖ ਹੋਏ, ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼। ਇਤਨੀਆਂ ਰਸਨਾ ਹੋਣੀ ਚਾਹੀਦੀ ਮੇਰੀ। ਇੱਕ ਜੀਭ ਤੋਂ ਲੱਖ ਹੋ ਜਾਣ, ਇੱਕ ਦੂਜੀ ਪਉ ਲੱਖ ਹੋਏ, ਇੱਕ ਤੋਂ ਲੱਖ ਹੋ ਜਾਣ, ਲੱਖ ਹੋਵੇ ਲੱਖ ਵੀਸ। ਇਹਨੂੰ ਕੈਲਕੂਲੇਸ਼ਨ ਕਰਨਾ ਕਦੇ ਬੈਠ ਕੇ ਠੰਡੇ ਜੇ ਦਿਮਾਗ, ਸੀਤਲ ਜੇ ਮਨ ਨਾਲ। ਕਿਹਾ ਤਾਂ ਹੈ, ਮੈਨੂੰ ਹਾਲੇ ਤੱਕ ਜਵਾਬ ਤਾਂ ਨਹੀਂ ਮਿਲਿਆ ਕਿਸੇ ਦਾ। ਕਿੰਨਾ ਕੁ ਹੁੰਦਾ ਹੈ? ਇੱਕ ਦੂਜੀ ਪਉ ਲੱਖ ਹੋਏ, ਲੱਖ ਹੋਵੇ ਲੱਖ ਵੀਸ, 20 ਲੱਖ ਹੋ ਜਾਣ। ਫਿਰ ਉਹਨਾਂ 20 ਲੱਖਾਂ ਦੁਆਰਾ ਲੱਖ ਲੱਖ ਗੇੜਾ ਆਖੀਐ। ਜਿਤਨੀ ਜੀਵਾ ਹੋ ਗਈਆਂ ਨੇ ਉਹ ਕੈਲਕੂਲੇਸ਼ਨ ਵਿੱਚ ਹਰੇਕ ਜੀਵ ਨਾਲ ਲੱਖਾਂ ਵਾਰੀ ਜਪਣਾ ਫੇਰ ਹੁੰਦਾ ਹੈ, ਫੇਰ ਰਸਤਾ ਬਣੇਗਾ, ਫੇਰ ਰਾਹ ਬਣਦਾ ਹੈ। ਨਾਨਕ ਰਾਹ ਪਛਾਣੈ ਸੇ, ਫਿਰ ਰਸਤਾ ਰਸਤਾ ਬਣਦਾ ਇੰਨੀ ਵਿੱਚ। ਇੰਨਾ ਕੁ ਜਪਣਾ, ਉਹਨੂੰ ਜ਼ਿਆਦਾ ਨਹੀਂ ਜਪਣਾ। ਏਕ ਰਸਨਾ ਏਕ ਜਸ ਗਾਏ ਨਾ ਸਕੈ। ਅਸੀਂ ਤਾਂ ਘੰਟਾ ਅੱਧਾ ਘੰਟਾ ਨਹੀਂ ਜਪ ਸਕਦੇ।
ਬਹੁਤ ਬੰਦੇ ਕਹਿੰਦੇ ਨੇ ਬੋਲਣ ਵਿੱਚ ਬੜਾ ਜ਼ੋਰ ਲੱਗਦਾ ਜੀ। ਸਿਰਫ ਨਾਮ ਜਪਣ ਬਾਣੀ ਬੋਲਣ ਵਿੱਚ ਲੱਗਦਾ, ਬਾਕੀ ਸਾਰਾ ਦਿਨ ਬੋਲਦਾ ਹੈ ਤੂੰ, ਉਹਦੇ ਵਿੱਚ ਨਹੀਂ ਜ਼ੋਰ ਲੱਗਦਾ। ਰਸ ਕਸ ਵਿੱਚ ਬੋਲਦਾ ਹੈ, ਨਿੰਦਿਆ ਵਿੱਚ ਬੋਲਦਾ ਹੈ, ਇਹਦੇ ਬੋਲਣ ਨਾਲ ਤਾਂ ਹੋਵੇਗਾ ਵੀ ਪਾਰ ਉਤਾਰਾ। ਸੋ ਪਾਤਸ਼ਾਹ ਕਹਿੰਦੇ ਜਿਨ੍ਹਾਂ ਨੂੰ ਇਹ ਸਮਝ ਆ ਜੀ, ਭਾਵੇਂ ਬੋਲਿਆ ਨਾ ਵੀ ਜਾਏ ਫਿਰ ਵੀ ਬੋਲਣਗੇ। ਬੜੀਆਂ ਰਸਨਾ ਬਣਾ ਦੇ ਮੇਰੀਆਂ, ਬਾਰ ਬਾਰ ਖਿਨ ਪਲ ਸਭ ਗਾਵਹਿ, ਗੁਣ ਕਹਿ ਨਾ ਸਕੈ ਪ੍ਰਭ ਤੁਮ ਨ ਥੇ। ਫਿਰ ਉਹਨਾਂ ਜੀਵਾਂ ਨਾਲ ਮੈਂ ਬਾਰ-ਬਾਰ ਗਾਵਾਂ, ਖਿਨ ਖਿਨ ਗਾਵਾਂ, ਬਾਰੰਬਾਰ ਬਾਰ ਪ੍ਰਭ ਜਪੀਐ। ਜੇ ਇਹ ਸਮਝ ਆ ਜਾਏ ਨਾ ਕਿਸੇ ਨੂੰ, ਫਿਰ ਤਾਂ ਆਪ ਹੀ ਰੋਜ਼ ਮੈਂ ਹੀ ਕਰਾਂਗਾ ਜਪ ਬਾਣੀ ਦਾ ਪਾਠ, ਫਿਰ ਮੈਂ ਹੀ ਕਰਾਂਗਾ ਸੁਖਮਨੀ ਸਾਹਿਬ ਦਾ, ਮੈਂ ਹੀ ਲਾਵਾਂਗਾ 2 ਘੰਟੇ, 4 ਘੰਟੇ, 6 ਘੰਟੇ। ਸਾਡੇ ਗ੍ਰੰਥੀ ਸਿੰਘ 6-6 ਘੰਟੇ ਪਾਠ ਵਿੱਚ ਬੈਠੇ ਰਹਿੰਦੇ ਨੇ ਸਾਧ ਸੰਗਤ ਜੀ, ਭਾਈ ਸਾਹਿਬ ਜੀ। ਹੋਰ ਬਾਕੀਆਂ ਨੂੰ ਆਪਾਂ ਕਹਾਂਗੇ, ਕਹਿੰਦੇ ਅੱਧਾ ਘੰਟਾ ਘੰਟੇ ਦੀ ਡਿਊਟੀ ਸਾਨੂੰ ਵੀ ਦੇ ਦਿਓ, ਘੰਟੇ ਅੱਧੇ ਘੰਟੇ ਦੀ ਦੇ ਦਿਓ, ਜ਼ਿਆਦਾ ਨਹੀਂ। ਸਾਧ ਸੰਗਤ ਜੀ, ਹੋਰ ਸੰਸਾਰ ਦੇ ਕੰਮ ਕਰ ਸਕਦਾ ਹੈ ਮਨੁੱਖ, ਚਾਹੇ 4 ਘੰਟੇ ਦਾ ਕਰਾ ਲਓ, ਸਾਰਾ ਦਿਨ ਫਿਰੀ ਜਾਂਦਾ। ਮੈਂ ਉਹਨਾਂ ਨੂੰ ਦੇਖਿਆ ਬਾਣੀ ਪੜ੍ਹਨ ਲਈ ਘੰਟਾ, ਕਿਉਂਕਿ ਇਹ ਭਾਗ ਨਹੀਂ ਬਣਦਾ। ਸਾਧ ਸੰਗਤ ਈਹਾ ਖਾਟ ਚਲੋ ਹਰ ਲਾਹਾ, ਆਗੇ ਬਸਣ ਸੁਹੇਲਾ, ਅਗਲਾ ਸਮਾਂ ਜਿਹੜਾ ਸੁਹੇਲਾ ਨਹੀਂ ਬਣਨਾ। ਸੋ ਮੈਨੂੰ ਜੀਵਾਂ ਦੇ ਇੰਨੀ ਭਾਵ ਇੱਕ ਹੀ ਜੀਵ ਇੰਨੀ ਤਾਕਤ ਵਾਲੀ ਹੋ ਜਾਏ, ਲੱਖਾਂ ਜੀਵਾਂ ਵਰਗੀ ਹੋ ਜਾਏ ਮੇਰੀ, ਫਿਰ ਮੈਂ ਬਾਰ-ਬਾਰ ਖਿਨ ਖਿਨ ਪਲ ਪਲ ਸਭ ਗਾਵਹਿ ਗੁਣ, ਤੇਰੇ ਗੁਣ ਗਾਉਂਦੀ ਰਹੇ ਮੇਰੀ ਜੀਵ, ਐਨੀ ਹੋ ਜਾਏ ਮੇਰੀ। ਫਿਰ ਵੀ ਕਹਿੰਦੇ ਐਨਾ ਕੁ ਗਾ ਕੇ ਵੀ ਗੁਣ ਕਹਿ ਨਾ ਸਕੈ ਪ੍ਰਭ ਤੁਮ ਨ ਥੇ, ਤੇਰੇ ਗੁਣਾਂ ਨੂੰ ਫਿਰ ਵੀ ਨਹੀਂ ਬਿਆਨ ਸਕੇ। ਥੋੜੇ ਗੁਣ ਇਹ ਸਰੀਰ ਜਿਹਨੇ ਬਣਾਇਆ, ਅੱਖਾਂ ਦੇਖਦੀਆਂ ਨੇ, ਹੱਥ ਚੱਲ ਰਿਹਾ ਹੈ। ਬਹੁਤ ਐਸੇ ਨੇ ਐ ਕਰਕੇ ਚੱਲਦੇ ਨੇ ਜੀ, ਹੱਥ ਨਹੀਂ ਚੱਲਦਾ। ਬਹੁਤ ਨੇ ਸਰੀਰ, ਅੱਖਾਂ ਤੋਂ ਦਿਖਦਾ ਨਹੀਂ, ਕੰਨਾਂ ਤੋਂ ਸੁਣਦਾ ਨਹੀਂ। ਉਹ ਕਿਵੇਂ ਉਹਦੇ ਥੋੜੇ ਗੁਣ ਸਰੀਰ ਤੇ ਹੀ ਲਾਓ। ਕੈਸਾ ਹੀ ਸੋਹਣੀ ਮਿੱਟੀ ਦਾ ਬਣਾਇਆ। ਬਹੁਤ ਸਰੀਰ ਕੋ ਬਹੁਤ ਰੰਗ ਐਸੇ ਨੇ, ਬਹੁਤ ਕਾਲਾ ਹੁੰਦਾ ਹੈ।
ਉਹ ਗੁਣ ਇੱਕ ਥੋੜਾ ਨਾ ਉਹਦੇ, ਇਹੀ ਸਰੀਰ ਤੇ ਹੀ ਲਾਓ ਕਿਤਨਾ ਗੁਣ ਹੈ। ਫਿਰ ਕਿੰਨੀਆਂ ਸਹੂਲਤਾਂ ਦਿੱਤੀਆਂ ਨੇ ਇਹਨੂੰ, ਫਿਰ ਬੈਠਾ ਰਹਿੰਦਾ ਹੈ, ਭਾਵੇਂ ਘੰਟਾ ਬਿਠਾ, ਦੋ ਬਿਠਾ, ਚਾਰ ਬਿਠਾ, ਫਿਰ ਬੋਲ ਰਿਹਾ ਹੈ, ਕਿੰਨਾ ਹੀ ਬੁਲਾ, ਸਮੇਂ ਨੂੰ ਦੇਖ ਕੇ ਆਪਾਂ ਬੰਦ ਹੋ ਜਾਂਦੇ। ਸੋ ਪਾਤਸ਼ਾਹ ਉਹਦੇ ਗੁਣ ਇੰਨੀ ਦੇਰ ਸਾਰੀ ਉਮਰ ਗਾ ਕੇ ਵੀ ਗਾ ਨਹੀਂ ਸਕਦਾ ਮਨੁੱਖ, ਬਖਸ਼ਣਾ ਅਲੱਗ ਚੀਜ਼ ਹੈ ਉਹਦੀ। ਸੋ ਫਿਰ ਵੀ ਤੇਰੇ ਗੁਣਾਂ ਨੂੰ ਕਹਿ ਨਹੀਂ ਸਕਦੇ ਜੇ ਇਤਨਾ, ਅਸੀਂ ਤਾਂ ਕਹਿੰਦੇ ਹੀ ਨਹੀਂ, ਅਸੀਂ ਤਾਂ ਗਾਉਂਦੇ ਹੀ ਨਹੀਂ ਸਾਧ ਸੰਗਤ ਜੀ ਇਸ ਹਿਸਾਬ ਨਾਲ। ਜੋ ਹਿਸਾਬ ਗੁਰੂ ਰਾਮਦਾਸ ਜੀ ਮਹਾਰਾਜ ਕਹਿ ਰਹੇ ਨੇ ਉਹਦੇ ਹਿਸਾਬ ਨਾਲ ਤਾਂ ਅਸੀਂ ਜ਼ੀਰੋ ਹਾਂ ਸਾਧ ਸੰਗਤ ਜੀ, ਜ਼ੀਰੋ। ਇਸ ਪੱਖ ਤੇ ਤਾਂ ਬੋਲਦੇ ਹੀ ਨਹੀਂ ਅਸੀਂ। ਆਮ ਸੰਗਤ ਵਿੱਚ ਵੀ ਗੁਰਮੁਖਾਂ ਨਾਲ ਵੀ ਕਿੰਨਾ ਕੁ ਬੋਲਦੇ ਆ ਆਪਾਂ ਇਸ ਪੱਖ ਤੇ, ਦੂਜੇ ਪੱਖ ਤੇ ਬਥੇਰਾ ਬੋਲਦੇ ਨੇ, ਸਾਰਾ ਦਿਨ ਬੋਲੀ ਜਾਂਦੇ, ਸਾਰਾ ਦਿਨ ਚੱਲਦੇ ਨੇ, ਸਾਰਾ ਦਿਨ ਕਰਦੇ ਨੇ। ਬਾਕੀ ਦਾ ਪੱਖ ਜਿਹੜਾ ਕੰਮ ਨਹੀਂ ਆਉਣਾ ਸਾਡੇ। ਮੇਰੀ ਡਿਊਟੀ ਹੈ ਸਾਧ ਸੰਗਤ ਜੀ, ਮੇਰਾ ਕਹਿਣਾ ਫਰਜ਼ ਬਣਦਾ ਹੈ, ਕੋਈ ਕਰੇ ਨਾ ਕਰੇ ਉਹ ਅਲੱਗ ਚੀਜ਼ ਹੈ। ਸੋ ਪਾਤਸ਼ਾਹ ਕਹਿੰਦੇ ਫੇਰ ਵੀ ਤੇਰੇ ਗੁਣ ਗਾ ਨਹੀਂ ਸਕਦੇ। ਹਮ ਬਹੁ ਪ੍ਰੀਤ ਲਗੀ ਪ੍ਰਭ ਸੁਆਮੀ, ਹਮ ਲੋਚੇ ਪ੍ਰਭ ਦਿਖਨ ਥੇ। ਇਹ ਗੁਣ ਗਾ ਗਾ ਕੇ, ਖਿਨ ਖਿਨ ਗਾ ਕੇ, ਪਲ ਪਲ ਗਾ ਕੇ ਉਸਨੂੰ ਕਹਿੰਦੇ ਫਿਰ ਉਹਦੇ ਨਾਲ ਪਿਆਰ ਲੱਗ ਜਾਂਦਾ। ਜਿਹੜੀ ਵੀ ਚੀਜ਼ ਨੂੰ ਸਾਡਾ ਮਨ ਗਾਉਂਦਾ ਹੈ, ਮਨ ਸੁਣਦਾ ਹੈ, ਮਨ ਸੁਣਾਉਂਦਾ ਹੈ, ਉਹਦੇ ਵਿੱਚ ਪਿਆਰ ਲੱਗ ਜਾਂਦਾ ਹੈ। ਤੇਰੇ ਨਾਲ ਹੁਣ ਪ੍ਰੀਤ ਬਹੁਤ ਲੱਗ ਗਈ ਹੈ। ਹਮ ਬਹੁ ਪ੍ਰੀਤ ਲੱਗੀ ਪ੍ਰਭ ਸੁਆਮੀ, ਤੇਰੇ ਨਾਲ ਪਿਆਰ ਪੈ ਗਿਆ ਹੈ। ਇਹ ਨਹੀਂ ਕਿ ਪਿਆਰ ਤੇ ਖੜ ਜਾਣਾ ਹੈ, ਖੜਨਾ ਨਹੀਂ ਕਿਤੇ ਵੀ। ਇਹ ਐਸਾ ਮਾਰਗ ਹੈ, ਰੁਕਣਾ ਨਹੀਂ ਇਹਦੇ ਵਿੱਚ। ਕਹਿੰਦੇ ਪ੍ਰੀਤ ਤਾਂ ਲੱਗੀ, ਬਹੁਤ ਵੱਡੀ ਗੱਲ ਹੈ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਬਹੁਤ ਵੱਡੀ ਗੱਲ ਹੈ। ਪਰ ਨਹੀਂ, ਇੱਥੇ ਨਹੀਂ। ਹਮ ਲੋਚੈ ਪ੍ਰਭ ਦਿਖਨ ਥੇ। ਆ ਸਾਡੀ ਤਾਂ ਅਜੇ ਲੋਚ ਹੈ, ਤੈਨੂੰ ਦੇਖਣਾ ਵੀ ਹੈ ਨਾ, ਪਿਆਰ ਪਿਆਰ ਲੱਗਿਆ ਤੇਰੇ ਨਾਲ, ਤੈਨੂੰ ਦੇਖਣਾ ਵੀ ਹੈ, ਤੂੰ ਦਿਖੇ ਕਿਵੇਂ, ਮਿਲੇਗਾ ਕਿਵੇਂ? ਤੁਮ ਬੜ ਦਾਤੇ ਜੀ ਜੀਅਨ ਕੇ, ਤੁਮ ਜਾਣੋ ਹਮ ਬਿਰਥੇ। ਹੇ ਮੇਰੇ ਮਾਲਕ, ਤੂੰ ਸਾਰੇ ਜੀਆਂ ਦਾ ਦਾਤਾ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਰੋਜ਼ ਇਹ ਬੇਨਤੀ ਕਰਦਾ ਸਿੱਖ, ਤੁਸੀਂ ਬਹੁਤ ਵੱਡੇ ਦਾਤੇ ਹੋ। ਤੁਮ ਬੜ ਦਾਤੇ ਜੀ ਜੀਅਨ ਕੇ, ਸਾਰੇ ਜੀਆਂ ਦੇ ਬਹੁਵਚਨ, ਜੀ ਜੀਅਨ, ਛੋਟੇ ਤੋਂ ਛੋਟੇ, ਸੂਖਸ਼ਮ ਤੋਂ ਸੂਖਸ਼ਮ, ਵੱਡੇ ਤੋਂ ਵੱਡੇ ਹਾਥੀ ਤੇ ਸਾਰੇ ਜੀਆਂ ਨੂੰ ਦੇਣ ਵਾਲਾ ਦਾਤਾ ਤੂੰ ਹੈ।
ਤੁਸੀਂ ਜਾਣਦੇ ਹੋ ਮੈਂ ਵੀ ਉਹਨਾਂ ਜੀਵਾਂ ਵਿੱਚ ਇੱਕ ਜੀਵ ਹਾਂ। ਤੁਸੀਂ ਜਾਣਦੇ ਹੋ ਮੇਰੇ ਕੋਲ ਕੁਝ ਨਹੀਂ ਹੈ। ਨਹੀਂ, ਸਾਡੇ ਕੋਲ ਤਾਂ ਬਹੁਤ ਹੈ, ਇੰਨਾ ਧਨ ਹੈ ਸਾਡੇ ਕੋਲ, ਸਾਡੇ ਕੋਲ ਜ਼ਮੀਨ ਹੈ, ਜਾਇਦਾਦ ਹੈ, ਫਲਾਂ ਚੀਜ਼ ਹੈ, ਆਹ ਚੀਜ਼ ਹੈ, ਉਹ ਚੀਜ਼ ਹੈ। ਨਹੀਂ ਮਹਾਰਾਜ, ਮੇਰੇ ਕੋਲ ਕੁਝ ਨਹੀਂ। ਗੁਰੂ ਰਾਮਦਾਸ ਜੀ ਦਾ ਜੀਵਨ ਹੈ ਵੀ ਸੱਚੀ ਮੁੱਚੀ ਐਸਾ ਹੀ ਸੀ। ਨਾ ਮਾਂ ਸੀ, ਨਾ ਪਿਓ ਸੀ, ਨਾਨੀ ਇੱਕ ਸਹਾਰਾ ਛੋਟੀ।